ਇਹਦੇ ਨਾਰ ਪੰਪ ਨੂੰ ਲਾ ਓਏ, ਫੋਨ ਆਇਆ ਕਰ ਵੀਡੀਓ ਬਣਾਉਂਦੀ।
ਬੇੜਾ ਹੀ ਗਰਕ, ਜਿਹੜਾ ਸਾਡੇ ਨਾਲ ਖਿਆ ਉਹਦਾ ਰਹਿ ਕੱਖ ਨਾ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਉਹ ਲੰਘ ਲੈਣ ਦੋ।
ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਾਗਣਾ ਕੁੱਟ ਦੋ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇੜਾ ਗਰਕ, ਬੇੜਾ ਗਰਕ। ਭਗਵੰਤ ਮਾਨ ਤੇਰਾ ਰਹੇ ਕੱਖ ਨਾ, ਰਹੇ ਕੱਖ ਨਾ, ਰਹੇ ਕੱਖ ਨਾ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਸਤਾਉਣ ਵਾਲਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਤੇਰਾ ਰਹੇ ਕੱਖ ਨਾ, ਰਹੇ ਕੱਖ ਨਾ, ਰਹੇ ਕੱਖ ਨਾ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਜੀ, ਸਾਡੀ ਕਿਸਾਨ ਜਥੇਬੰਦੀ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਸਾਡੇ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ, ਉਹਨਾਂ ਵੱਲੋਂ ਸਾਨੂੰ ਕਾਲ ਆਈ ਕਿ ਸਾਡੇ ਜਿਹੜੇ ਕਿਸਾਨਾਂ ਨਾਲ ਧੱਕੇਸ਼ਾਹੀ, ਤੋੜ ਭੰਨ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜੋ ਸਾਡੇ ਨਾਲ ਧੱਕਾ ਕੀਤਾ ਗਿਆ। ਪਹਿਲਾਂ ਤਾਂ ਸਾਨੂੰ ਮੀਟਿੰਗਾਂ 'ਤੇ ਸੱਦ ਲਿਆ, ਫਿਰ ਸਾਡੀ ਪਿੱਠ 'ਚ ਛੁਰਾ ਮਾਰਿਆ ਗਿਆ। ਇਹਦੇ ਸਬੰਧ ਵਿੱਚ ਅਸੀਂ ਸਰਕਾਰ ਦੇ ਖਿਲਾਫ ਉਹਨਾਂ ਦੇ ਹੁਕਮ ਆਏ, ਅਸੀਂ ਥਾਂ ਥਾਂ ਰੋਸ ਮੁਜ਼ਾਹਰੇ, ਪਿੰਡ ਪਿੰਡ ਰੋਸ ਮੁਜ਼ਾਹਰੇ, ਇਹਨਾਂ ਦੇ ਪੁਤਲੇ ਫੂਕਣ ਡਏ। ਅੱਗੋਂ ਵੀ ਸਾਨੂੰ ਜਿਸ ਤਰ੍ਹਾਂ ਹੁਕਮ ਆਊਗਾ, ਅਸੀਂ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕਰਾਂਗੇ।
ਰਵਿੰਦਰ ਸਿੰਘ, ਕਿਸਾਨ ਨੌਜਵਾਨ ਕਮੇਟੀ ਪਿੰਡ ਮਾਨ ਵਾਲੇ ਤੋਂ ਮੀਤ ਪ੍ਰਧਾਨ। ਜੋ ਵੀ ਕੱਲ੍ਹ ਪਰਸੋਂ ਤੋਂ ਜਿਹੜਾ ਸਿੰਘੂ ਬਾ- ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਧੱਕਾ ਕੀਤਾ, ਤੋੜ ਫੋੜ ਕੀਤੀ ਆ, ਭਗਵੰਤ ਮਾਨ ਸਰਕਾਰ ਨੇ ਸਾਡੇ ਪਿੱਠ 'ਚ ਛੁਰਾ ਮਾਰਿਆ ਹੈ ਵੀ ਅਸੀਂ ਆਪਣਾ ਹੱਕ ਲੈਣ ਗਏ ਹਾਂ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਤਸ਼ੱਦਦ ਕੀਤਾ ਸਾਡੇ ਤੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੇ ਫੋਰਮ ਦੇ ਪ੍ਰਧਾਨ, ਜੋ ਵੀ ਸਾਨੂੰ ਆਗੂ ਦੱਸਣਗੇ, ਅਸੀਂ ਉਹਨਾਂ ਦੀ ਕਾਰਵਾਈ, ਜੇ ਸਾਨੂੰ ਪ- ਟੋਲ ਪਲਾਜ਼ੇ ਮੱਲਣੇ ਪਏ, ਸੜਕਾਂ ਮੱਲਣੀਆਂ ਪਈਆਂ, ਜਾਮ ਕਰਨੇ ਪਏ, ਪਰ ਅਸੀਂ ਆਪਣਾ ਹੱਕ ਲੈ ਕੇ ਰਵਾਂਗੇ। ਜੋ ਸਰਕਾਰ ਤਸ਼ੱਦਦ ਕਰਨਾ ਚਾਹੁੰਦੀ, ਜੋ ਵੀ ਕਰਨਾ, ਅੱਗੇ ਅਬਦਾਲੀ ਨੇ ਕੀਤੇ ਸੀ ਪੰਜਾਬ ਤੇ, ਬੜੇ ਔਰੰਗਜ਼ੇਬ ਆਇਆ ਸੀ, ਪਰ ਇਹ ਸਿੱਖ ਕੌਮ ਨਹੀਂ ਝੁਕੀ ਤੇ ਝੁਕਣਾ ਹੁਣ ਵੀ ਨਹੀਂ ਆ। ਭਗਵੰਤ ਮਾਨ ਸਰਕਾਰ ਹੋਰ ਵੀ ਜ਼ੋਰ ਲਾ ਲੇ, ਤਸ਼ੱਦਦ ਕਰ ਲੇ, ਪਰ ਇਹ ਜੋ ਸੰਘਰਸ਼ ਵੱਧ ਤੋਂ ਵੱਧ ਖੜਾ ਕਰਕੇ ਫਿਰ ਅਸੀਂ ਇਹਨਾਂ ਦੇ ਬਾਰਡਰਾਂ ਤੇ ਪਵਾਂਗੇ। ਬਿਲਕੁਲ ਨਹੀਂ, ਇਹ ਸਾਡੇ ਇੱਥੇ ਪਿੰਡਾਂ ਦੇ ਵਿੱਚ ਕੋਈ ਆਮ ਪਾਰਟੀ ਦਾ ਕੋਈ ਐਮ ਐਲ ਏ, ਕੋਈ ਲੀਡਰ ਆਉਂਦਾ, ਪਰ ਅਸੀਂ ਉਹਨਾਂ ਦਾ ਪੂਰਾ ਵਿਰੋਧ ਕਰਾਂਗੇ। ਉਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿੱਤਾ ਜਾਊਗਾ। ਇਹ ਆਪਣਾ ਸੋਚ ਸਮਝ ਕੇ ਸਾਡੇ ਪਿੰਡਾਂ ਦੇ ਵਿੱਚ ਵੜਨ। ਜੋ ਇਹਨਾਂ ਸਾਡੇ ਨਾਲ ਸ਼- ਖਨੌਰੀ ਬਾਰਡਰ ਤੇ ਕੀਤਾ, ਉਹੋ ਹੀ ਹਾਲ ਇਹਨਾਂ ਨਾਲ ਸਾਡੇ ਪਿੰਡਾਂ ਵਿੱਚ ਕੀਤਾ ਜਾਊਗਾ। ਬਿਲਕੁਲ ਨਹੀਂ, ਹਜੇ ਤੱਕ ਕੋਈ ਟਰਾਲੀਆਂ ਦਾ ਪਤਾ ਨਹੀਂ ਲੱਗ ਰਿਹਾ। ਸਾਡੇ ਉੱਥੇ ਪੱਖੇ ਹੀ, ਕੂਲਰ, ਫਰਿੱਜਾਂ, ਏਸੀ ਸਭ ਇਹਨਾਂ ਤੋੜ ਭੰਨ ਕੇ ਲੱਖਾਂ ਰੁਪਈਆਂ ਦਾ ਸਮਾਨ ਸਾਡਾ ਤਬਾਹ ਕੀਤਾ ਹੈ। ਪਰ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਜ਼ਰੂਰ ਪਤਾ ਲੱਗੂਗਾ ਕਿ ਸ- ਕਿਸਾਨਾਂ ਨਾਲ ਪੰਗਾ ਲੈ ਕੇ ਇਹਨਾਂ ਮੁਸੀਬਤ ਮੁੱਲ ਲਈ ਆ।
ਜਿਹੜੇ ਕਿਸਾਨ ਉੱਥੇ ਫੜੇ ਗਏ, ਉੱਥੋਂ ਆਪਣੇ ਪਿੰਡ ਦੇ ਵੀ, ਇੱਥੋਂ ਦੇ ਵੀ ਹੈਗੇ ਕੋਈ?
ਬਿਲਕੁਲ ਜੀ, ਸਾਡੇ ਪਿੰਡ ਦੇ ਵੀ ਦੋ ਕਿਸਾਨ ਹੈਗੇ ਨੇ, ਪਰ ਹਾਲੇ ਕੋਈ ਪਤਾ ਨਹੀਂ ਲੱਗ ਰਿਹਾ।
ਉਹਨਾਂ ਦਾ ਕੋਈ ਪਤਾ ਕਿੱਥੇ?
ਸੱਤ ਸੌ ਬੰਦਾ ਸਾਡਾ ਇਹਨਾਂ ਡਿਟੇਨ ਕੀਤਾ ਹੋਇਆ ਹੈ ਤੇ ਕੁਝ ਸਾਡੇ ਡੱਲੇਵਾਲ ਸਾਹਿਬ ਆਗੂ ਤੇ ਪੰਧੇਰ ਸਾਹਿਬ ਉੱਥੇ ਡਿਟੇਨ ਕੀਤੇ ਹੋਏ ਆ। ਜਿੰਨਾ ਚਿਰ ਉਹਨਾਂ ਨੂੰ ਰਿਹਾ ਨਹੀਂ ਕਰਦੇ, ਓਨਾ ਚਿਰ ਸੰਘਰਸ਼ ਇਹ ਲਗਾਤਾਰ ਜਾਰੀ ਰਹੂਗਾ। ਪਿੰਡਾਂ ਦੇ ਵਿੱਚ ਲਗਾਤਾਰ ਪੁਤਲੇ ਫੂਕਾਂਗੇ ਇਹਨਾਂ ਦੇ, ਰੋਸ ਮੁਜ਼ਾਹਰੇ ਕਰਾਂਗੇ।
ਇਹ ਕਿਸ ਸੰਬੰਧ 'ਚ ਫੂਕਿਆ ਜੀ?
ਉਹ ਤੇ ਤੁਹਾਨੂੰ ਪਤਾ ਹੀ ਆ ਵੀ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜੋ ਵੀ ਹੋਇਆ, ਸਾਰਾ ਸਾਰੇ ਮੁਲਕ ਨੂੰ ਪਤਾ, ਮੀਡੀਆ ਦੇ ਵਿੱਚ ਚੱਲਣ ਡਿਆ ਜੋ ਵੀ ਕੁਛ ਆ। ਬਹੁਤ ਇਹਨਾਂ ਮੰਦਭਾਗੀ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਕੀਤੀ ਆ ਤੇ ਬਹੁਤ ਹੀ ਮਾੜੀ ਗੱਲ ਆ। ਅਸੀਂ ਹੁਣ ਜੋ ਸਾਨੂੰ ਅੱਗੋਂ ਕਾਲ ਆਊਗੀ ਸਾਡੇ ਆਗੂਆਂ ਦੀ, ਅਸੀਂ ਉਹ 'ਤੇ ਪੂਰਾ ਖਰੇ ਉਤਰਾਂਗੇ। ਬਾਕੀ ਇਹ ਵੀ ਭਗਵੰਤ ਮਾਨ ਸਰਕਾਰ ਨੇ ਬਹੁਤ ਮਾੜਾ ਕੀਤਾ ਤੇ ਇਹਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ।
ਹਾਂ, ਲੱਖ
ਇਹਨੂੰ ਇਹਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਕਿ ਇਹਨੂੰ ਪਤਾ ਲੱਗ ਜੂਗਾ ਕਿ ਕੀ ਕਿੱਦਾਂ ਕਰੀਦਾ ਕਿਸਾਨਾਂ ਨਾਲ ਕੀ। ਇੱਕ ਕਿਸਾਨ ਇਹੋ ਜਿਹੀ ਚੀਜ਼ ਆ, ਹਿਸਾਬ ਨਾਲ ਰੀੜ੍ਹ ਦੀ ਹੱਡੀ ਆ ਦੇਸ਼ ਦੀ, ਉਹਦੇ ਨਾਲ ਇਹ ਇੱਦਾਂ ਕਰ ਗਿਆ ਤੇ ਬਹੁਤ ਗਦਾਰੀ ਵਾਲਾ ਕੰਮ ਕੀਤਾ ਇਹਨੇ।
ਜਦੋਂ ਅੱਜ ਤੋਂ ਤਿੰਨ ਸਾਲ ਚਾਰ ਸਾਲ ਪਹਿਲਾਂ ਬਦਲਾਅ ਆਇਆ ਸੀ, ਬਦਲਾਅ ਤੁਸੀਂ ਕਿੰਨੀ ਖੁਸ਼ੀ ਨਾਲ ਲਿਆਂਦਾ ਸੀ ਉਦੋਂ? ਤੁਹਾਂ ਲੋਕਾਂ ਨੇ ਲਿਆਂਦਾ ਸੀ, ਕਹਿੰਦੇ ਵੀ ਸਾਨੂੰ ਬਦਲਾਅ ਆ ਗਿਆ। ਇਹ ਬਦਲਾਅ ਕਿਸ ਤਰ੍ਹਾਂ ਦਾ ਬਦਲਾਅ ਲੱਗਾ ਤੁਹਾਨੂੰ ਜੀ?
ਬਦਲਾਅ ਦੇ ਚ ਆ ਜੀ, ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਤੀਆਂ ਪਰ ਇਹਨਾਂ ਨੇ ਮੁੱਲ ਨਹੀਂ ਮੋੜਿਆ। ਵੇਖ ਲਓ ਕੀ ਕਰਨ ਡਏ ਹੁਣ, ਤੁਹਾਡੇ ਸਾਹਮਣੇ ਹੀ ਆ। ਕਿਤੇ ਕੁਛ ਕਰਵਾਈ ਜਾਂਦੇ, ਕਿਤੇ ਕੁਛ ਕਰਵਾਈ ਜਾਂਦੇ। ਕਿਸਾਨਾਂ ਨਾਲ ਤੇ ਬਹੁਤ ਧੱਕਾ ਕਰ ਗਏ ਹਨ। ਜਾਂ ਤਾਂ ਫਿਰ ਨਾਲ ਜਾਣ, ਪਤਾ ਲੱਗੇ ਇਹਨਾਂ ਦਾ, ਆਪ ਲੈ ਕੇ ਜਾਣ, ਦਿੱਲੀ ਲੈ ਜਾਣ, ਫਿਰ ਇਹਨਾਂ ਦਾ ਪਤਾ ਲੱਗੇ ਜੀ।